ਆ ਤੂੜੀ ਵਾਲੀ ਮਸ਼ੀਨਾਂ ਦਾ ਵੀ ਸਰੇ ਖੜਾ ਹੀ ਆ। ਆ ਡੱਕੇ ਐਡੇ ਐਡੇ ਛੱਡੇ ਪਏ ਨੇ। ਪੈਸੇ ਆਖਣਗੇ ਐਤਕੀਂ ਮਹਿੰਗਾ ਕਰਤਾ ਕੰਮ, ਆਏ ਸਾਲ ਵਧਾ ਦਿੰਦੇ ਆ, ਪਤਾ ਨਹੀਂ ਕੀ ਕਰਦੇ ਆ, ਕਿ ਤੇਲ ਮਹਿੰਗਾ ਹੋ ਗਿਆ।
ਉਹ ਘਰੇ ਆਂ ਗੁਰਦਿਆਲ ਸਿਆਂ?
ਆ ਕਿਹੜਾ ਆ ਗਿਆ? ਉਹ ਲੰਘਿਆ ਬਾਈ, ਕਿਹੜਾ ਗਾ? ਆ ਜਾ ਗਾਹਾਂ ਹੀ ਆ ਜਾ।
ਆ ਗਿਆ, ਆ ਗਿਆ।
ਉਹ ਕਿਹੜਾ ਆ ਗਿਆ ਇਹ ਜਿਹੇ ਵੇਲੇ ਚ ਯਾਰ?
ਉਹ ਵਿਚੋਲਾ ਮੈਂ ਤਾਂ।
ਓਕੇ, ਮੈਂ ਵਿਚੋਲਾ ਕਿੱਧਰ ਦੁਪਹਿਰੇ ਛਾਪਾ ਮਾਰ ਲਿਆ ਅੱਜ?
ਉਹ ਛਾਪਾ ਕਾਹਨੂੰ ਯਾਰ, ਉਹ ਤੈਨੂੰ ਪਤਾ ਵਿਆਹ ਦੇ ਦਿਨ ਨੇੜੇ ਆ ਗਏ, ਮੈਂ ਤਾਂ ਵਿਆਹ ਦੀ ਗੱਲ ਕਰਨ ਆਇਆ ਤੇਰੇ ਨਾਲ।
ਅੱਛਾ, ਵਿਆਹ ਦੀ ਗੱਲ ਕਰਨ ਆਇਆ?
ਹੋਰ।
ਉਹ ਚੱਲ ਆ ਬਹਿ ਕੇ ਕਰਦੇ ਆ ਗੱਲ।
ਚੱਲ ਆ ਜਾ।
ਹੋਰ ਪਰਿਵਾਰ ਰਾਜੀ ਖੁਸ਼ੀ ਆ ਵਿਚੋਲਿਆ?
ਉਹ ਕਿਰਪਾ ਰੱਬ ਦੀ।
ਚੱਲ ਵਧੀਆ ਟਾਈਮ ਲੰਘੀ ਜਾਂਦਾ ਜਿਹੜਾ।
ਹੋਰ ਯਾਰ, ਪੁੰਨ ਧਰਮ ਕਰੀ ਜਾਂਦੇ ਕੁੜੀਆਂ ਦੇ ਵਿਆਹ ਕਰਾ ਕਰਾ, ਹੋਰ ਦੱਸ ਕੀ ਰੱਖਿਆ ਇੱਥੇ।
ਇਹ ਵੀ ਪੁੰਨ ਧਰਮ ਕਿਸੇ ਕਰਮਾਂ ਵਾਲੇ ਦੇ ਹਿੱਸੇ ਆਉਂਦਾ।
ਹਾਂ, ਗੱਲ ਤੇ ਤੇਰੀ ਸਿਆਣੀ ਆ।
ਹਾਂ।
ਤੂੰ ਸੁਣਾ, ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲੀ ਜਾਂਦੀਆਂ?
ਓ ਬਸ ਭਰਾਵਾ, ਕੁੜੀਆਂ ਵਾਲੇ ਕਾਹਦੀਆਂ, ਤੈਨੂੰ ਪਤਾ ਹੀ ਆ।
ਉਹ ਤਾਂ ਤੇਰੀ ਸਮਝਦਾ ਤਕਲੀਫ ਮੈਂ।
ਤੂੰ ਦੱਸ ਕਿਵੇਂ, ਖੈਰ ਸੁੱਖ ਆ ਸਾਰੇ?
ਉਹ ਖੈਰ ਸੁੱਖੀ ਆ, ਮੈਂ ਤਾਂ ਯਾਰ ਮੁੰਡਿਆਂ ਨੇ ਭੇਜਿਆ ਸੀਗਾ।
ਅੱਛਾ, ਕਿਵੇਂ?
ਕਿਵੇਂ ਕੀ ਗੁਰਦਿਆਲ ਸਿਆਂ, ਮੁੰਡਿਆਂ ਦੀ ਗੱਡੀ ਡਿਮਾਂਡ ਕਰਦੇ ਆ।
ਗੱਡੀ?
ਹਾਂ, ਉਹ ਵੀ ਕਾਲੇ ਰੰਗ ਦੀ।
ਕਾਲੇ ਰੰਗ ਦੀ ਗੱਡੀ?
ਹਾਂ।
ਦੇਖ ਵਿਚੋਲਿਆ, ਗੱਡੀ ਤਾਂ ਨਹੀਂ ਗੱਲ ਹੋਈ ਕੋਈ।
ਉਹ ਤਾਂ ਚੱਲ ਮੈਂ ਮੰਨਦਾ ਤੇਰੀ।
ਉਹ ਯਾਰ, ਜਵਾਨ ਦੀ ਵੀ ਗੱਲ ਹੁੰਦੀ ਆ, ਉਹ ਤਾਂ ਕਹਿੰਦੀ ਕੁੜੀ ਤਿੰਨ ਕੱਪੜੇ ਵਿਆਹ ਕੇ ਲੈ ਜਾਂਗੇ ਅਸੀਂ।
ਮੇਰੀ ਗੱਲ ਸੁਣ, ਜੇ ਗੱਡੀ ਦੇਂਗਾ ਤੈਨੂੰ ਕੀ ਫਰਕ ਪੈ ਜਾਊਗਾ ਯਾਰ? ਨਾ ਕੁੜੀ ਸੌਖੀ ਰਹੂਗੀ ਆਉਣ ਜਾਣ ਚ।
ਉਹ ਯਾਰ ਫਰਕ ਨਹੀਂ ਯਾਰ, ਮੈਂ ਤਾਂ ਪਹਿਲੇ ਹੀ ਕੁੜੀ ਦਾ ਵਿਆਹ ਮਸਾਂ ਕਰੂੰਗਾ, ਤੈਨੂੰ ਪਤਾ ਤਾਂ ਹੈਗਾ ਮੇਰੇ ਹਾਲਾਤਾਂ ਦਾ।
ਬਈ ਦੇਖ, ਮੈਂ ਤਾਂ ਤੈਨੂੰ ਸੁਨੇਹਾ ਲਾਉਣਾ ਸੀਗਾ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿ ਕੇ ਭੇਜਿਆ ਤੇਰੇ ਬੰਨੀ, ਮੈਂ ਤੈਨੂੰ ਸੁਨੇਹਾ ਲਾਉਣ ਹੀ ਆਇਆ ਸੀਗਾ।
ਦੇਖ ਵਿਚੋਲਿਆ, ਫਿਰ ਤੇਰਾ ਕੀ ਫਾਇਦਾ ਹੋਇਆ ਵਿੱਚ?
ਬਈ ਦੇਖ, ਮੈਂ ਤਾਂ ਆਪਦਾ ਪੂਰਾ ਜ਼ੋਰ ਲਾ ਕੇ ਦੇਖ ਲਿਆ, ਨਾ ਹੀ ਮੈਨੂੰ ਕੋਈ ਸਾਂਪ ਦੀ ਝਾਕ ਆ ਗਈ, ਪਰ ਉਹ ਮੰਨਣ ਨੂੰ ਤਿਆਰ ਨਹੀਂ ਗੇ।
ਫਿਰ ਯਾਰ ਕੋਈ ਤਾਂ ਵਿੱਚ ਵਿਚਾਲੇ ਹੱਲ ਕੱਢ। ਹੁਣ ਖੜੇ ਪੈਰ ਗੱਡੀ ਭਲਾ ਤੈਨੂੰ ਪਤਾ ਕਿੱਥੋਂ ਲਿਆਵਾਂ, 1.5 ਕਿੱਲੇ ਦਾ ਵਾਹਣ ਆ ਮੇਰੇ ਕੋਲ ਯਾਰ।
ਉਹ ਇਹ ਤਾਂ ਤੇਰੀ ਮੈਂ ਸਮਝਦਾਗਾ, ਫਿਰ ਵੀ ਤੂੰ ਸਲਾਹ ਕਰ ਲਈ ਭਰਜਾਈ ਨਾਲ।
ਓਏ ਸਲਾਹ ਤਾਂ ਮੈਂ ਕਰ ਲੂੰ।
ਫਿਰ ਹੋਰ ਕੋਈ ਹੱਲ ਹੀ ਨਹੀਂ, ਉਹ ਤਾਂ ਕਹਿੰਦੇ ਸਿੱਧਾ ਕੈਂਸਲ ਕਰ ਦਾਂਗੇ ਰਿਸ਼ਤਾ ਫਿਰ।
ਰਿਸ਼ਤਾ ਕੈਂਸਲ ਕਰ ਦਾਂਗੇ?
ਹਾਂ, ਉਹਨਾਂ ਸਿੱਧਾ ਇੱਕ ਵਾਰ ਤੇ ਗੱਲ ਚ ਕਲੀਅਰ ਕਰਤਾ ਮੈਨੂੰ, ਤਾਈਓ ਮੈਂ ਤੇਰੇ ਕੋਲ ਭੱਜਾ ਭੱਜਾ ਆਇਆ।
ਰੱਬਾ, ਬੁਰਾ ਹਾਲ ਹੀ ਹੈ ਲੋਕਾਂ ਦਾ। ਚੱਲ ਭਾਈ ਕੋਈ ਨਹੀਂ ਵਿਚੋਲਿਆ।
ਚੱਲ ਤੂੰ ਦੇਖ ਲਈ ਫਿਰ।
ਜਿੱਥੇ ਮੈਂ ਇੰਨਾ ਕੁਝ ਕਰਦਾ, ਹੋਰ ਕਰਜ਼ਾ ਚੱਕ ਲਾਂ, ਕੋਈ ਗੱਲ ਨਹੀਂ।
ਉਹ ਤਾਂ ਹੁਣ ਫਿਰ ਕਰਨੀ ਪਊ ਗੱਲ।
ਪਰ ਥੋੜਾ ਜਿਹਾ ਤੰਗ ਕਰਦੇ ਆ, ਜ਼ਿਆਦੇ ਆ ਥੋੜਾ ਜਿਹਾ।
ਇਹ ਤਾਂ ਚੱਲ ਮੈਂ ਤੇਰੀ ਮੰਨਦਾ, ਚੱਲ ਚੰਗਾ ਫਿਰ ਮੈਂ ਜਾਨਾਗਾ, ਹੈਂ।
ਉਹ ਚਾਹ ਤਾਂ ਬਣਾ ਲੈ ਘੁੱਟ।
ਨਾ, ਨਾ।
ਭਾਈ, ਚਾਹ ਤੂੰ ਕਰ ਲਓ।
ਉਹ ਨਾ ਨਾ, ਚਾਹ ਨੂੰ ਰਹਿਣ ਦੇ ਬਸ ਯਾਰ, ਚਾਹ ਹੀ ਚਾਹ ਗਈ ਬਸ।
ਚੱਲ।
ਆ ਰਿਸ਼ਤਾ ਹੋ ਜੇ ਬਸ, ਹੋਰ ਕੁਛ ਨਹੀਂ। ਚੱਲ ਚੰਗਾ।
ਚੱਲ ਠੀਕ ਆ ਫਿਰ, ਚੰਗਾ। ਵਾਹ ਓ ਰੱਬਾ, ਤੇਰਾ ਵੀ ਕੋਈ ਹਿਸਾਬ ਨਹੀਂ। ਜਾਂ ਤਾਂ ਗਰੀਬ ਨਾ ਬਣਾਇਆ ਕਰ, ਜੇ ਗਰੀਬ ਬਣਾ ਤੇ ਜਾਂ ਧੀ ਨਾ ਦਿਆ ਕਰ। ਜੇ ਧੀ ਦੇ ਦੇਣਾ ਨਾ, ਗਾਹਾਂ ਵਾਲੇ ਰਿਸ਼ਤੇਦਾਰ ਚੰਗੇ ਟੱਕਰਨ। ਪਹਿਲਾਂ ਕਹਿੰਦੇ ਸੀ ਕੁੜੀ ਨੂੰ ਤਿੰਨ ਕੱਪੜਿਆਂ 'ਚ ਲੈ ਜਾਂਗੇ, ਹੁਣ ਗੱਡੀ ਦੀ ਡਿਮਾਂਡ ਕਰਤੀ। ਚੱਲ ਗੁਰਦਿਆਲ ਸਿਆਂ, ਹੁਣ ਜਵਾਨ ਕੁੜੀ ਨੂੰ ਘਰੇ ਤਾਂ ਨਹੀਂ ਰੱਖ ਸਕਦੇ, ਇੰਨਾ ਕੁ ਤਾਂ ਭਾਈ ਕਰਨਾ ਹੀ ਪੈਂਦਾ। ਚੱਲ ਕੋਈ ਨਹੀਂ, ਜਿੱਥੇ ਇੰਨਾ ਸਹੀ ਹੋਰ ਸਹੀ। ਚੱਲ ਫਿਰ ਆੜ੍ਹਤੀ ਕੋਲੇ ਜਾ ਹੀ ਆਉਣੇ ਆ। ਆਏ ਹਾਏ।